ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਪੰਜਾਬੀ ਸਾਹਿਤ ਦੇ ਨਾਲ ਜੁੜੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੋਣਗੇ। ਸੋ ਪਹਿਲਾ ਸਵਾਲ ਹੈ ਅੱਜ ਦੀ ਕਲਾਸ ਦਾ ਕਿ ਸੂਫੀ ਮਤ ਦੇ ਜਨਮਦਾਤਾ ਕਿਹਨਾਂ ਨੂੰ ਮੰਨਿਆ ਜਾਂਦਾ ਹੈ? ਵਿਦਵਾਨ ਜੋ ਹਨ ਹਜ਼ਰਤ ਮੁਹੰਮਦ ਨੂੰ ਸੂਫੀ ਮਤ ਦਾ ਜਨਮਦਾਤਾ ਸਮਝਦੇ ਹਨ, ਪਰ ਕੁਝ ਵਿਦਵਾਨਾਂ ਦੀ ਇਹ ਵੀ ਰਾਏ ਹੈ ਕਿ ਹਜ਼ਰਤ ਅਲੀ ਜੋ ਸਨ ਸੂਫੀ ਮਤ ਦੇ ਮੋਢੀ ਹਨ। ਸੋ ਅਸੀਂ ਇਹਨਾਂ ਦੋਹਾਂ ਨੂੰ ਹੀ ਆਪਸ਼ਨ ਦੇ ਵਿੱਚ ਸ਼ਾਮਿਲ ਕਰ ਦਿੱਤਾ ਹੈ। ਦੂਸਰਾ ਸਵਾਲ ਹੈ ਕਿ ਸੂਫੀ ਮਤ ਦਾ ਜਨਮ ਕੇਂਦਰ ਜੋ ਹੈ ਉਹ ਕੀ ਹੈ ਜਾਂ ਕਿਹੜਾ ਸਥਾਨ ਹੈ? ਕਿਉਂਕਿ ਇਸਲਾਮ ਦਾ ਵਾਂਗ ਜੋ ਹੈ ਸੂਫੀ ਮਤ ਦਾ ਜਨਮ ਜੋ ਹੈ ਉਹ ਵੀ ਅਰਬ ਦੇਸ਼ ਦੇ ਵਿੱਚ ਹੀ ਹੋਇਆ ਮੰਨਿਆ ਜਾਂਦਾ ਹੈ। ਤੀਸਰਾ ਸਵਾਲ ਹੈ ਕਿ ਸੂਫੀ ਸ਼ਬਦ ਦੀ ਜੋ ਹੈ ਉਤਪਤੀ ਕਿਵੇਂ ਹੋਈ ਜਾਂ ਕਿਸ ਸ਼ਬਦ ਤੋਂ ਹੋਈ? ਸੂਫੀ ਸ਼ਬਦ ਦੀ ਉਤਪਤੀ ਜੋ ਹੈ ਵਿਦਵਾਨਾਂ ਨੇ ਸਫ ਸ਼ਬਦ ਤੋਂ ਮੰਨੀ ਹੈ। ਸਫ ਕਿਉਂਕਿ ਸਫ ਦਾ ਭਾਵ ਹੈ ਮੂਹਰਲੀ ਕਤਾਰ, ਮੂਹਰਲੀ ਕਤਾਰ ਯਾਨੀ ਕਿ ਪਹਿਲੀ ਪੰਕਤੀ ਜੋ ਸੀ, ਭਾਵ ਜੋ ਫਕੀਰ ਪਹਿਲੀ ਕਤਾਰ ਦੇ ਵਿੱਚ ਬੈਠ ਕੇ ਨਮਾਜ਼ ਪੜ੍ਹਦੇ ਸਨ, ਉਹਨਾਂ ਦੀ ਪਹਿਲੀ ਸਫ ਦੇ ਆਧਾਰ 'ਤੇ ਹੀ ਸੂਫੀ ਸ਼ਬਦ ਉਹਨਾਂ ਨੂੰ, ਫਕੀਰਾਂ ਨੂੰ ਸੂਫੀ ਕਹਿ ਕੇ ਪੁਕਾਰਿਆ ਜਾਣ ਲੱਗਿਆ। ਅਤੇ ਦੂਸਰੀ ਜੋ ਧਾਰਨਾ ਹੈ ਵਿਦਵਾਨਾਂ ਦੀ, ਕਿਉਂਕਿ ਸੂਫ ਜੋ ਹੈ, ਸੂਫ ਦਾ ਭਾਵ ਹੈ ਉੱਨ, ਭਾਵ ਕਿਉਂਕਿ ਜੋ ਸੰਤ ਫਕੀਰ ਸਨ ਜਿਨ੍ਹਾਂ ਨੂੰ ਸੂਫੀ ਕਿਹਾ ਜਾਂਦਾ ਸੀ, ਉਹ ਉੱਨ ਦੇ ਕਾਲੇ ਕੱਪੜੇ ਪਾਉਂਦੇ ਸਨ, ਜਿਸ ਕਰਕੇ ਉਹਨਾਂ ਨੂੰ ਸੂਫੀ ਕਿਹਾ ਜਾਣ ਲੱਗ ਪਿਆ, ਕਿਉਂਕਿ ਉਹ ਸੂਫ ਪਾਉਂਦੇ ਸਨ ਅਤੇ ਦੁਨੀਆ ਨੂੰ ਛੱਡ ਕੇ ਤਿਆਗੀ ਬਣ ਗਏ ਸਨ। ਸੋ ਉਹਨਾਂ ਦੇ ਲਈ ਸਫ ਅਤੇ ਸੂਫ ਦੇ ਮਿਲਵੇਂ ਰੂਪ ਦੇ ਵਿੱਚ ਸੂਫੀ ਸ਼ਬਦ ਦੀ ਉਤਪਤੀ ਹੋਈ ਮੰਨੀ ਜਾਂਦੀ ਹੈ। ਅਗਲਾ ਸਵਾਲ ਹੈ ਕਿ ਸੂਫੀਆਂ ਦੇ ਪ੍ਰਮੁੱਖ ਅੱਡੇ ਜੋ ਸਨ ਉਹ ਕਿਹੜੇ ਸਨ? ਪਾਕਪਟਨ, ਲਾਹੌਰ, ਮੁਲਤਾਨ, ਕਸੂਰ, ਉੱਚ ਸ਼ਰੀਫ ਅਤੇ ਪਾਣੀਪਤ। ਕਿਉਂਕਿ ਜੋ ਸਾਂਝੇ ਪੰਜਾਬ ਦਾ ਜੋ ਵਿਸ਼ਾਲ ਖਿੱਤਾ ਸੀ, ਇਸੇ ਦੇ ਵਿੱਚ ਕਿਉਂਕਿ ਇਸਲਾਮ ਦੇ ਆਗਮਨ ਦੇ ਨਾਲ, ਇਸਲਾਮ ਦੇ ਫੈਲਣ ਦੇ ਨਾਲ ਹੀ ਸੂਫੀ ਜੋ ਵਿਚਾਰਧਾਰਾ ਸੀ ਉਹ ਫੈਲਦੀ ਗਈ। ਸੋ ਇਹਨਾਂ ਦੇ ਜੋ ਪ੍ਰਮੁੱਖ ਅੱਡੇ ਜਿਹੜੇ ਸਨ ਉਹ ਪੰਜਾਬ ਦੇ ਵਿੱਚ ਹੀ, ਭਾਵੇਂ ਉਹ ਪਾਕਿਸਤਾਨੀ ਪੰਜਾਬ ਸੀ ਜਾਂ ਭਾਰਤੀ ਪੰਜਾਬ, ਇਸ ਦੇ ਵਿੱਚ ਜਗ੍ਹਾ ਜਗ੍ਹਾ ਬਣੇ ਹੋਏ ਸਨ ਔਰ ਇਹ ਪ੍ਰਮੁੱਖ ਅੱਡੇ ਸਨ। ਅਗਲਾ ਸਵਾਲ ਹੈ ਕਿ ਅਰਬ ਦੇ ਸੂਫੀ ਮਤ ਨੂੰ ਕੀ ਕਹਿੰਦੇ ਸਨ? ਕਿਉਂਕਿ ਅਰਬ ਦੇ ਜੋ ਸੂਫੀ ਮਤ ਸੀ ਉਸ ਨੂੰ ਸਾਮੀ ਕਿਹਾ ਜਾਂਦਾ ਸੀ। ਇਹ ਬੜਾ ਮਹੱਤਵਪੂਰਨ ਸਵਾਲ ਹੈ ਜਿਸ ਨੂੰ ਦੇ ਆਧਾਰ 'ਤੇ ਹੀ ਸਾਮੀ ਚਿੰਤਨ ਸ਼ਬਦ ਜੋ ਹੈ ਉਹ ਹੋਂਦ ਦੇ ਵਿੱਚ ਆਇਆ।
ਅਗਲਾ ਸਵਾਲ ਹੈ ਕਿ ਅਰਬ ਦੇ ਸੂਫੀ ਮਤ ਦੇ ਕੇਂਦਰ ਜੋ ਸਨ ਕੌਣ ਸਨ? ਕਿਉਂਕਿ ਇਹ ਜੋ ਸੂਫੀ ਕੇਂਦਰ ਅਸੀਂ ਪਹਿਲਾਂ ਜਿਨ੍ਹਾਂ ਦਾ ਚਰਚਾ ਕੀਤਾ ਹੈ, ਪਾਕਪਟਨ, ਲਾਹੌਰ, ਮੁਲਤਾਨ, ਕਸੂਰ, ਉੱਚ ਸ਼ਰੀਫ ਅਤੇ ਪਾਣੀਪਤ, ਇਹ ਕਿਉਂਕਿ ਇਸਲਾਮ ਦੇ ਫੈਲਣ ਦੇ ਨਾਲ ਜਦੋਂ ਜੋ ਮੁਸਲਮਾਨ ਸਨ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਆਗਮਨ ਕੀਤਾ ਅਤੇ ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਸੂਫੀਆਂ ਦੇ ਅੱਡੇ ਜਿਹੜੇ ਸਨ ਉਹ ਇਹ ਭਾਰਤੀ ਸੂਫੀ ਸਨ ਜਿਨ੍ਹਾਂ ਦੇ ਮੁੱਖ ਅੱਡੇ ਸਨ ਇਹ। ਪਰ ਜੋ ਅਰਬੀ ਸੂਫੀ ਮਤ ਦੇ ਕੇਂਦਰ ਸਨ ਉਹ ਕੁਫਾ ਅਤੇ ਬਸਰਾ ਮੰਨੇ ਜਾਂਦੇ ਹਨ। ਅਗਲਾ ਸਵਾਲ ਹੈ ਕਿ ਆਦਿ ਕਾਲ ਦੇ ਸੂਫੀ ਕਵੀ ਕਿਹੜੇ ਸਨ? ਆਦਿ ਕਾਲ ਆਦਿ ਕਾਲ ਜਿਸ ਨੂੰ ਕਿ ਪੂਰਬ ਨਾਨਕ ਕਾਲ ਵੀ ਕਿਹਾ ਜਾਂਦਾ ਹੈ। ਪੂਰਬ ਨਾਨਕ ਕਾਲ ਦੇ ਜੋ ਸੂਫੀ ਕਵੀ ਸਨ ਉਹ ਸਨ ਬਾਬਾ ਫਰੀਦ। ਕਿਉਂਕਿ ਪੂਰਬ ਨਾਨਕ ਕਾਲ ਬਾਰੇ ਅਸੀਂ ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਬੜੇ ਵਿਸਤਾਰ ਦੇ ਵਿੱਚ ਚਰਚਾ ਕੀਤੀ ਹੈ ਔਰ ਉਸ ਵੀਡੀਓ ਦਾ ਲਿੰਕ ਜੋ ਹੈ ਅੱਜ ਦੀ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ। ਜੋ ਨਵੇਂ ਜੁੜੇ ਵਿਦਿਆਰਥੀ ਹਨ ਉਹ ਪੂਰਬ ਨਾਨਕ ਕਾਲ ਬਾਰੇ ਵੀ ਜਾਣਕਾਰੀ ਲੈ ਸਕਦੇ ਹਨ। ਬਾਬਾ ਫਰੀਦ ਜੋ ਸਨ ਆਦਿ ਕਾਲ ਦੇ ਸੂਫੀ ਕਵੀ ਹੋਏ ਹਨ, ਜਿਨ੍ਹਾਂ ਨੂੰ ਸ਼ੇਖ ਫਰੀਦੁਦੀਨ ਮਸਊਦ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਔਰ ਇਹਨਾਂ ਦਾ ਜਨਮ ਪਿੰਡ ਖੋਤਵਾਲ, ਜੋ ਕਿ ਮੁਲਤਾਨ ਅਜੋਕਾ ਪਾਕਿਸਤਾਨ ਹੈ, ਵਿਖੇ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਹੋਇਆ। ਔਰ ਇਹਨਾਂ ਦਾ ਜੋ ਇਸ ਸੰਸਾਰ ਤੋਂ ਜੋ ਹੈ ਚਲਾਣਾ, ਭਾਵ ਮੌਤ ਜਿਹੜੀ ਹੈ, ਪਾਕਪਟਨ ਵਿਖੇ ਬਾਰਾਂ ਸੌ ਛਿਆਹਠ ਈਸਵੀ ਨੂੰ ਹੋਈ। ਔਰ ਇਹਨਾਂ ਦਾ ਜਨਮ ਜੋ ਹੈ ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਖੋਤਵਾਲ ਪਿੰਡ ਦੇ ਵਿੱਚ ਜਮਾਲੂਦੀਨ, ਜੋ ਕਿ ਗਜ਼ਨੀ ਦੇ ਖਾਨਦਾਨ ਦੇ ਨਾਲ ਸੰਬੰਧ ਰੱਖਦੇ ਸਨ, ਔਰ ਇਹਨਾਂ ਦੀ ਮਾਤਾ ਬੀਬੀ ਮਰੀਅਮ ਦੇ ਘਰ ਹੋਇਆ। ਬਾਬਾ ਫਰੀਦ ਦੀ ਮਾਤਾ ਬੀਬੀ ਮਰੀਅਮ ਦਾ ਸੰਬੰਧ ਜੋ ਹੈ ਉਹ ਵੀ ਹਜ਼ਰਤ ਅਲੀ ਅਤੇ ਹਜ਼ਰਤ ਅੱਬਾਸ ਦੇ ਪਵਿੱਤਰ ਘਰਾਣਿਆਂ ਨਾਲ ਹੈ। ਇਸ ਤੋਂ ਅਗਲਾ ਸਵਾਲ ਹੈ ਕਿ ਸ਼ੇਖ ਫਰੀਦ ਦੇ ਜੋ ਮੁਰਸ਼ਦ ਸਨ ਉਹ ਕੌਣ ਸਨ? ਸ਼ੇਖ ਫਰੀਦ ਦੇ ਮੁਰਸ਼ਦ ਭਾਵ ਸ਼ੇਖ ਫਰੀਦ ਦੇ ਜੋ ਗੁਰੂ ਸਨ ਉਹ ਸਨ ਖਵਾਜਾ ਬਖਤਿਆਰ ਕਾਕੀ। ਔਰ ਸੂਫੀ ਮਤ ਨਾਲ ਸੰਬੰਧਿਤ ਜੋ ਅਲੱਗ-ਅਲੱਗ ਸੰਪਰਦਾਇ ਹਨ, ਜਿਵੇਂ ਚਿਸ਼ਤੀ ਸੰਪਰਦਾਇ, ਸੁਹਰਾਵਰਦੀ ਸੰਪਰਦਾਇ, ਕਾਦਰੀ ਔਰ ਨਕਸ਼ਬੰਦੀ ਸੰ ਸੰਪਰਦਾਇ, ਇਹਨਾਂ ਦੇ ਵਿੱਚੋਂ ਬਾਬਾ ਫਰੀਦ ਜੋ ਸ਼ੇਖ ਫਰੀਦ ਦੇ ਨਾਂ ਨਾਲ ਜਾਣਿਆ ਜਾ ਗਏ ਹਨ, ਇਹਨਾਂ ਦਾ ਸੰਬੰਧ ਜੋ ਹੈ ਚਿਸ਼ਤੀ ਸੰਪਰਦਾਇ ਦੇ ਨਾਲ ਰਿਹਾ ਹੈ।
ਸ਼ੇਖ ਫਰੀਦ ਦੇ ਉੱਤਰਾਧਿਕਾਰੀ ਜੋ ਸਨ ਉਹ ਨਿਜ਼ਾਮੂਦੀਨ ਔਲੀਆ ਸਨ ਔਰ ਸ਼ੇਖ ਫਰੀਦ ਦੇ ਨਾਲ ਜੋ ਸੰਬੰਧਿਤ ਜੋ ਪ੍ਰਮੁੱਖ ਰਚਨਾ ਹੈ ਮੱਧਕਾਲੀ ਸਾਹਿਤ ਦੀ, ਜਿਸ ਦੇ ਆਧਾਰ 'ਤੇ ਸ਼ੇਖ ਫਰੀਦ ਜੀ ਦੀ ਸ਼ਖਸੀਅਤ ਬਾਰੇ ਚਾਨਣਾ ਪਾਇਆ ਜਾਂਦਾ ਹੈ, ਉਹ ਹੈ ਮਸਲੇ ਸ਼ੇਖ ਫਰੀਦ ਕੇ। ਇਸ ਤੋਂ ਅਗਲਾ ਸਵਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਜੋ ਹਨ ਉਹਨਾਂ ਦੀ ਗਿਣਤੀ ਕਿੰਨੀ ਹੈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੇ ਨਾਮ ਦੇ ਹੇਠ ਜੋ ਹੈ ਇੱਕ ਸੌ ਤੀਹ ਸ਼ਲੋਕ ਜੋ ਹਨ ਉਹ ਮੰਨੇ ਜਾਂਦੇ ਹਨ, ਪਰ ਵਾਸਤਵ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਇੱਕ ਸੌ ਤੀਹ ਸ਼ਲੋਕ ਹਨ, ਇਹਨਾਂ ਦੇ ਵਿੱਚੋਂ ਫਰੀਦ ਜੀ ਦੇ ਇੱਕ ਸੌ ਅਠਾਰਾਂ ਇੱਕ ਸੌ ਜੋ ਹੈ ਬਾਰਾਂ ਸ਼ਲੋਕ ਹਨ ਔਰ ਅਠਾਰਾਂ ਸ਼ਲੋਕ ਜੋ ਹਨ ਇਹ ਗੁਰੂ ਸਾਹਿਬਾਨ ਦੇ ਹਨ, ਜੋ ਉਹਨਾਂ ਨੇ ਫਰੀਦ ਬਾਣੀ ਦੇ ਇੱਕ ਤਰ੍ਹਾਂ ਦੇ ਨਾਲ ਆਲੋਚਨਾ ਕਰਦਿਆਂ ਹੋਇਆਂ ਇੱਕ ਆਲੋਚਕ ਦੇ ਰੂਪ ਦੇ ਵਿੱਚ ਗੁਰੂ ਸਾਹਿਬਾਨ ਨੇ ਇਹ ਅਠਾਰਾਂ ਸ਼ਲੋਕ ਜੋ ਰਚੇ ਸਨ, ਜਿਨ੍ਹਾਂ ਵਿੱਚੋਂ ਚਾਰ ਸ਼ਲੋਕ ਗੁਰੂ ਨਾਨਕ ਦੇਵ ਜੀ ਦੇ ਹਨ, ਪਹਿਲੇ ਗੁਰੂ ਜੀ ਦੇ, ਔਰ ਪੰਜ ਸ਼ਲੋਕ ਜੋ ਹਨ ਗੁਰੂ ਅਮਰਦਾਸ ਜੀ ਜੋ ਤੀਸਰੇ ਗੁਰੂ ਸਨ, ਔਰ ਗੁਰੂ ਰਾਮਦਾਸ ਜੀ ਦਾ ਇੱਕ ਸ਼ਲੋਕ ਔਰ ਗੁਰੂ ਅਰਜਨ ਦੇਵ ਜੀ ਦੇ ਅੱਠ ਸ਼ਲੋਕ ਹਨ। ਸੋ ਇਹ ਅਠਾਰਾਂ ਸ਼ਲੋਕ ਜੋ ਹਨ ਇਹ ਗੁਰੂ ਸਾਹਿਬਾਨ ਨੇ ਬਾਬਾ ਦੇ ਸ਼ਲੋਕ ਹਨ ਜੋ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੇ ਨਾਲ ਦਰਜ ਹਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਔਰ ਸ਼ੇਖ ਫਰੀਦ ਜੀ ਦੇ ਕੁੱਲ ਸ਼ਬਦ ਜੋ ਹਨ ਚਾਰ ਹਨ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਿਲ ਹਨ, ਜਿਨ੍ਹਾਂ ਵਿੱਚੋਂ ਦੋ ਰਾਗ ਆਸਾ ਵਿੱਚ ਹਨ ਅਤੇ ਦੋ ਰਾਗ ਸੂਹੀ ਦੇ ਵਿੱਚ ਹਨ। ਅਗਲਾ ਸਵਾਲ ਹੈ ਕਿ ਫਰੀਦ ਬਾਣੀ ਦੀ ਭਾਸ਼ਾ ਜੋ ਹੈ ਉਹ ਕਿਹੜੀ ਹੈ? ਮੁਲਤਾਨੀ, ਜੋ ਕਿ ਲਹਿੰਦੀ ਪੰਜਾਬੀ ਹੈ, ਜੋ ਕਿ ਪਾਕਿਸਤਾਨ ਦੇ ਇਲਾਕੇ ਦੇ ਵਿੱਚ ਜ਼ਿਆਦਾ ਬੋਲੀ ਜਾਂਦੀ ਸੀ ਕਿਉਂਕਿ ਉਹ ਮੁਲਤਾਨ ਦਾ ਇਲਾਕਾ ਸੀ, ਸੋ ਲਹਿੰਦੀ ਪੰਜਾਬੀ ਜੋ ਹੈ ਇਸ ਨੂੰ ਕਿਹਾ ਜਾਂਦਾ ਹੈ। ਔਰ ਮੁਲਤਾਨੀ ਭਾਸ਼ਾ ਦੇ ਬਹੁਤ ਸਾਰੇ ਸ਼ਬਦ ਜੋ ਹਨ ਉਹ ਫਰੀਦ ਬਾਣੀ ਦੇ ਵਿੱਚ ਦਰਜ ਹਨ। ਇੱਕ ਤਰ੍ਹਾਂ ਦੇ ਨਾਲ ਇਹ ਲੋਕ ਮੁਹਾਵਰੇ ਵਾਲੀ ਭਾਸ਼ਾ ਜੋ ਹੈ ਬਾਬਾ ਫਰੀਦ ਜੀ ਨੇ ਵਰਤੀ ਹੈ। ਔਰ ਅਗਲਾ ਸਵਾਲ ਹੈ ਕਿ ਫਰੀਦ ਬਾਣੀ ਦੇ ਮੁੱਖ ਵਿਸ਼ੇ ਜੋ ਸਨ ਉਹ ਕੀ ਰਹੇ ਹਨ? ਰੱਬ, ਸਦਾਚਾਰ, ਮੌਤ, ਮਨੁੱਖ, ਗਰੀਬੀ, ਨਾਸ਼ਮਾਨਤਾ, ਹਲੀਮੀ, ਸੰਜਮ ਅਤੇ ਸਦੀਵਤਾ, ਇਹ ਬਾਬਾ ਫਰੀਦ ਜੀ ਦੀ ਬਾਣੀ ਦੇ ਮੁੱਖ ਵਿਸ਼ੇ ਰਹੇ ਹਨ। ਕਿਉਂਕਿ ਬਾਬਾ ਫਰੀਦ ਜੀ ਨੇ ਜੋ ਮੌਤ ਦਾ ਡਰ ਦਿੱਤਾ ਹੈ ਮਨੁੱਖ ਨੂੰ, ਇਹ ਅਸਲ ਦੇ ਵਿੱਚ ਜੋ ਹੈ ਇਨਸਾਨ ਨੂੰ ਮਾੜੇ ਕਰਮਾਂ ਤੋਂ ਵਰਜਣ ਲਈ ਇੱਕ ਡਰ ਦੇ ਰੂਪ ਦੇ ਵਿੱਚ ਮੌਤ ਨੂੰ ਪੇਸ਼ ਕੀਤਾ ਗਿਆ ਹੈ। ਔਰ ਸਦਾਚਾਰਕ ਸਿੱਖਿਆ ਜੋ ਹੈ ਇਹਨਾਂ ਦੀ ਸਾਰੀ ਬਾਣੀ ਦਾ ਜੋ ਮੁੱਖ ਸਾਰ ਹੈ। ਅਸਲ ਦੇ ਵਿੱਚ ਇਹਨਾਂ ਦੀ ਬਾਣੀ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੀ ਇਹ ਹੈ ਕਿ ਇਹਨਾਂ ਨੇ ਮਨੁੱਖ ਨੂੰ ਸਦਾਚਾਰਕ ਜੀਵਨ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਦੇ ਅਨੁਸਾਰ ਜੋ ਹੈ ਬੜਾ ਨਿਰਮਾਣ ਹੋ ਕੇ ਰਹਿਣ ਦੀ ਪ੍ਰੇਰਣਾ ਦਿੱਤੀ ਹੈ।
ਸੂਫੀ ਮਤ ਅਨੁਸਾਰ ਜੋ ਹੈ ਸੂਫੀਆਂ ਦੇ ਚਾਰ ਪੜਾਅ ਮੰਨੇ ਗਏ ਹਨ, ਜੋ ਸਭ ਤੋਂ ਮਹੱਤਵਪੂਰਨ ਸਵਾਲ ਹੈ ਔਰ ਇਹ ਲਗਭਗ ਬਹੁਤ ਸਾਰੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਪੁੱਛਿਆ ਜਾਂਦਾ ਹੈ ਕਿ ਪਹਿਲਾ ਪੜਾਅ ਹੈ ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ। ਭਾਵ ਜੋ ਸ਼ਰ੍ਹਾ 'ਤੇ ਚੱਲਦੇ ਹਨ, ਤਰਕ ਦੇ ਆਧਾਰ 'ਤੇ, ਮਾਰਫਤ ਤੇ ਹਕੀਕਤ ਨੂੰ ਪ੍ਰਾਪਤ ਤੋਂ ਦੇ ਰਾਹ ਤੋਂ ਹੁੰਦਿਆਂ ਹੋਇਆਂ ਅੰਤ ਜੋ ਹੈ ਅੰਤਿਮ ਪੜਾਅ ਜੋ ਹੈ ਅੰਤਿਮ ਜੋ ਮੰਜ਼ਿਲ ਹਕੀਕਤ ਤੱਕ ਪੁੱਜ ਜਾਂਦੇ ਹਨ। ਔਰ ਅਗਲਾ ਸਵਾਲ ਹੈ ਕਿ ਫਰੀਦ ਸਾਨੀ, ਸ਼ੇਖ ਇਬਰਾਹਿਮ ਜਾਂ ਸ਼ੇਖ ਬ੍ਰਹਮ ਕੌਣ ਸਨ? ਇਹ ਅਸਲ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਹੀ ਬਾਰ੍ਹਵੇਂ ਗੱਦੀ ਨਸ਼ੀਨ ਸਨ ਔਰ ਬਾਬਾ ਸ਼ੇਖ ਫਰੀਦ ਜੋ ਹਨ, ਇਹਨਾਂ ਨੂੰ ਫਰੀਦ ਸ਼ੱਕਰ ਗੰਜ ਦੇ ਨਾਲ ਨਾਲ ਵੀ ਯਾਦ ਕੀਤਾ ਜਾਂਦਾ ਹੈ, ਕਿਉਂਕਿ ਇਹ ਜੋ ਇਹਨਾਂ ਨੂੰ ਉਪਾਧੀ ਹੈ, ਇਹਨਾਂ ਦੀ ਜੋ ਬਾਣੀ ਹੈ ਬਾਬਾ ਫਰੀਦ ਦੀ, ਫਰੀਦ ਬਾਣੀ ਦੇ ਵਿੱਚ ਜੋ ਮਿਠਾਸ ਹੈ, ਉਸ ਬਾਣੀ ਦੇ ਮਿਠਾਸ ਪੂਰ ਲਹਿਜ਼ੇ ਨੂੰ ਵੇਖਦਿਆਂ ਹੋਇਆਂ ਹੀ ਇਹਨਾਂ ਨੂੰ ਫਰੀਦ ਸ਼ੱਕਰਗੰਜ ਦੀ ਉਪਾਧੀ ਦਿੱਤੀ ਗਈ ਹੈ। ਅੱਜ ਦੀ ਕਲਾਸ ਦੇ ਵਿੱਚ ਜੋ ਵੀ ਅਸੀਂ ਸੂਫੀ ਸਾਹਿਤ ਔਰ ਖਾਸ ਕਰਕੇ ਜੋ ਬਾਬਾ ਫਰੀਦ ਜੀ ਹਨ, ਜੋ ਕਿ ਪੂਰਵ ਨਾਨਕ ਕਾਲ ਦੇ ਕਵੀ ਹਨ ਔਰ ਇਹਨਾਂ ਨੂੰ ਸੂਫੀ ਸਾਹਿਤ ਦੇ ਮੋਢੀ ਹੋਣ ਦਾ ਮਾਣ ਹਾਸਿਲ ਹੈ, ਔਰ ਹਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜੋ ਹੈ ਬਾਬਾ ਫਰੀਦ ਜੀ ਬਾਰੇ ਖਾਸ ਕਰਕੇ ਪੂਰਵ ਨਾਨਕ ਕਾਲ ਦੇ ਵਿੱਚੋਂ ਇੱਕ ਅੱਧਾ ਪ੍ਰਸ਼ਨ ਜੋ ਹੈ ਜ਼ਰੂਰ ਆਉਂਦਾ ਹੈ। ਉਮੀਦ ਹੈ ਕਿ ਵਿਦਿਆਰਥੀਆਂ ਦੇ ਲਈ ਅੱਜ ਦੀ ਕਲਾਸ ਜੋ ਹੈ ਕਾਫੀ ਲਾਹੇਵੰਦ ਸਾਬਿਤ ਹੋਈ ਹੋਵੇਗੀ। ਸੋ ਜੋ ਵੀ ਵਿਦਿਆਰਥੀ ਇਸ ਚੈਨਲ ਦੇ ਨਾਲ ਨਵੇਂ ਜੁੜੇ ਹਨ, ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀਆਂ ਅਪਕਮਿੰਗ ਵੀਡੀਓਜ਼ ਜੋ ਹਨ ਤੁਹਾਡੇ ਤੱਕ ਪੁੱਜਦੀਆਂ ਰਹਿਣ। ਸੋ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।